ਮਸਲਾ ਟਾਈਮ ਦਾ ਰੌਲਾ ਸੀ ਤੇ ਟਾਈਮ ਹੋ ਗਿਆ ਸੀਗਾ, ਸੈੱਟ ਹੋ ਗਿਆ ਤੇ ਉਹ ਮਿੰਨੀ ਵਾਲੇ ਮੁੜ ਕੇ ਸਾਡੇ ਅੱਗੇ ਬਾਈ ਦੇ ਲੱਗਦੀ ਅੱਗੇ ਜੀ ਗੱਡੀ ਲਾਤੀ ਤੇ ਉਹ ਗਲ ਹੀ ਪੈ ਗਏ ਸਾਡੇ।
ਬੱਸਾਂ ਵਾਲੇ ਗੱਲ ਪੈ ਗਏ?
ਬੱਸ, ਹਾਂਜੀ, ਬੱਸਾਂ ਵਾਲੇ ਮਾਲਕ ਆ।
ਟਾਈਮ ਦਾ ਰੌਲਾ ਸੀਗਾ?
ਹਾਂਜੀ, ਟਾਈਮ ਦਾ ਰੌਲਾ ਸੀ।
ਅੱਛਾ, ਤੇ ਮੰਨ ਲਓ ਕਿਵੇਂ ਦੂਜਾ ਕੀ ਕੁਝ ਤੁਹਾਡੇ ਤੇ ਕੀਤਾ ਹਮਲਾ?
ਹਮਲਾ ਜੀ ਉਹ ਸਾਡੇ ਗਲ ਗੋਲ ਪੈ ਗਏ, ਸਾਡੇ ਕੱਪੜੇ ਕੁਪੜੇ ਪਾੜਦੇ ਮੇਰੇ ਵੀ ਸਾਰੇ ਪਾੜਤੇ ਸਾਰੇ। ਹਾਂਜੀ, ਆ ਸਾ ਧੌਣ ਜੀ ਤੇ ਪੀੜ ਹੋਈ ਜਾਂਦੀ ਮੇਰੇ, ਠੋਕਾ ਜੀ ਪਤਾ ਨਹੀਂ ਕੀ ਕੀ ਵੱਜਾ ਪਿੱਛੋਂ।
ਠੀਕ ਹੈ।
ਤੇ ਇੱਥੇ ਆ ਕੇ ਮੌਣ ਆ ਕੇ ਉਹਨਾਂ ਸਾਡਾ ਮਗਰ ਆਏ, ਪਿੱਛੇ ਅਸੀਂ ਗੱਡੀ ਲੈਣ ਦੀ ਤੇਜ਼ ਕਰਕੇ ਮੌਣ ਆ ਕੇ ਮੁੰਡੇ ਚਾਰ ਆਏ ਪੰਜ, ਮੂੰਹ ਮੂੰਹ ਸਿਰ ਬਦੇ ਉਹਨਾਂ ਡਲੇ ਡਲੇ ਮਾਰੇ ਸੀ।
ਉਹ ਕਾਹਦੇ ਤੇ ਸੀਗੇ?
ਉਹ ਮੋਟਰਸਾਈਕਲ ਤੇ ਸੀ ਸਾਰੇ, ਉਹਨਾਂ ਨੇ ਖੜੇ ਸੀ ਪਹਿਲਾਂ ਹੀ ਉੱਥੇ ਮੌਜੂਦ ਹੀ।
ਅੱਛਾ।
ਹਾਂਜੀ, ਅੱਡੇ ਦੇ ਵਿੱਚ ਖੜੇ ਸੀ ਤੇ ਉਹਨਾਂ ਸਵਾਰੀ ਲੱਗੇ ਚਲਾਉਣ ਲੱਗੇ, ਤੋਰ ਲੱਗੇ, ਉਹ ਡਲੇ ਡੁਲੇ ਲੱਗ ਪਏ ਮਾਰਨ ਜੀ ਤੇ ਉਹ ਸਵਾਰੀਆਂ ਸੱਟਾਂ ਸੁੱਟਾਂ ਵੱਜ ਗਈਆਂ ਬਹੁਤ।
ਠੀਕ ਠੀਕ ਹੈ, ਕਿੰਨੀਆਂ ਸਵਾਰੀਆਂ ਦੇ ਸੱਟਾਂ?
ਸਵਾਰੀਆਂ ਆਈਆਂ ਸੀ ਛੇ, ਉਹਦੇ ਲੱਗੀਆਂ ਸੱਟਾਂ।
ਠੀਕ ਹੈ, ਉਹ ਇੱਥੋਂ ਕਿਸੇ ਹਸਪੀਟਲ ਵੀ ਗਈਆਂ ਜਾਂ ਮੰਨ ਲਓ?
ਨਹੀਂ, ਉਹ ਜੀ ਬੱਸ ਤੇ ਜਾ ਕੇ ਜਾ ਵੜੀਆਂ, ਇੱਕ ਹੀ ਆ ਖੜਾ ਮੁੰਡਾ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ, ਦੂਰ ਦੂਰ ਜਾਣਾ ਸੀ ਉਹਨਾਂ ਜੀ।
ਠੀਕ ਹੈ।
ਹਾਂਜੀ, ਸਵਾਰੀਆਂ ਸਹਿਮ ਗਈਆਂ ਬਹੁਤ ਜ਼ਿਆਦਾ।
ਨਹੀਂ, ਇਹ ਰੌਲਾ ਤੁਹਾਡਾ ਪਹਿਲਾਂ ਤੋਂ ਵੀ ਸੀ ਕਿ ਅੱਜ?
ਨਹੀਂ ਨਹੀਂ ਜੀ, ਅੱਜ ਹੀ ਵਿਆਹ ਜੀ, ਟਾਈਮ ਦਾ ਰੌਲਾ ਸੀਗਾ ਇਕੱਲਾ ਤੇ ਟਾਈਮ ਟੂਮ ਸੈੱਟ ਹੋ ਗਿਆ ਸੀ, ਵਧੀਆ ਸੈੱਟ ਹੋ ਗਿਆ ਸੀ ਤੇ ਉਹਨਾਂ ਨੇ ਬਾਅਦ ਚ ਸਾਡੇ ਨਾਲ ਉੱਠ ਕੇ ਜੀ ਪੈ ਗਏ।
ਹੁਣ ਤੁਸੀਂ ਥਾਣੇ ਦਰਖਾਸਤ ਦਿੱਤੀ ਹੈ?
ਹਾਂਜੀ, ਥਾਣੇ, ਹਾਂਜੀ, ਦੇ ਦਿੱਤੀ ਦਰਖਾਸਤ ਦੇ ਦਿੱਤੀ।
ਠੀਕ ਹੈ।
ਕੈਸ਼ ਕੁਛ ਹੀ ਲੁੱਟ ਲਿਆ ਸਾਡਾ ਜੀ।
ਕਿੰਨਾ ਕੈਸ਼ ਸੀਗਾ ਜੀ?
ਕੈਸ਼ ਹੋਣਾ ਜੀ 12,000 ਰੁਪਏ ਤੇਰਾ ਹੋਣਾ ਚਾਹੀਦਾ, ਜ਼ਿਆਦਾ ਵੀ ਹੋ ਸਕਦਾ ਕਿਉਂਕਿ ਕੈਸ਼ ਗਿਣਤੀ ਤਾਂ ਹੋਈ ਨਹੀਂ ਸੀਗੀ, ਗੇੜੇ ਲੱਗੇ ਸਾਡੇ ਤਿੰਨ।
ਤੁਸੀਂ ਇਹ ਬੱਸ ਦੇ ਨਾਲ ਸਹਾਇਕ ਹੋ ਕੋਈ?
ਹਾਂਜੀ, ਸਾਈਕਲ ਨਾਲ ਜੀ ਬੱਸ, ਹਾਂਜੀ।